ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤਰਨਤਾਰਨ ਏਰੀਏ ਦੇ ਵਿੱਚ ਆਏ ਆ। ਮਾਝੇ ਵਾਲੇ ਨੌਜਵਾਨ ਆ, ਬਜ਼ੁਰਗ ਆ ਸਾਡੇ, ਸਾਰਿਆਂ ਦੇ ਨਾਲ ਖੜੇ ਆ। ਸੋ ਇੱਕ ਬਾਗੀਪੁਣਾ ਜਿਹੜਾ ਹਮੇਸ਼ਾ ਪੰਜਾਬ ਦੇ ਮਾਝੇ ਏਰੀਏ ਦੇ ਵਿੱਚ ਵੀ ਹੈਗਾ, ਮਾਲਵੇ ਏਰੀਏ ਦੇ ਵਿੱਚ ਵੀ ਹੈਗਾ, ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਹੈਗਾ। ਸੋ ਇਹ ਚੰਗੀ ਗੱਲ ਆ ਜੇ ਪੰਜਾਬ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਕੋਈ ਆਵਾਜ਼ ਚੱਕਦਾ, ਖਾਸ ਕਰਕੇ ਨੌਜਵਾਨ। ਪਰ ਦੂਜੀ ਗੱਲ, ਦੂਜੇ ਪਾਸੇ ਜੇ ਆਪਾਂ ਸੋਚ ਲਈਏ, ਕੋਈ ਵੀ ਨੌਜਵਾਨਾਂ ਨੂੰ ਕਿਤੇ ਵੀ ਥਾਂ ਨਹੀਂ ਦਿੰਦਾ ਕਿਸੇ ਜਥੇਬੰਦੀ ਦੇ ਵਿੱਚ, ਕੋਈ ਵੀ ਨੌਜਵਾਨਾਂ ਨੂੰ ਜਰਦਾ ਨਹੀਂ। ਹਰੇਕ ਨੂੰ ਐਂ ਹੁੰਦਾ ਕਿ ਨੌਜਵਾਨ ਆ ਜਿਹੜੇ ਉਹ ਸਿਰਫ ਤੇ ਸਿਰਫ ਆਪਣਾ ਜਿਹੜਾ ਧਰਨਾ, ਆਪਣਾ ਜਿਹੜਾ ਮਕਸਦ ਆ, ਜਿਹੜਾ ਸਰਕਾਰਾਂ ਨਾਲ ਰਲ ਕੇ ਚੱਲਦਾ, ਉਹ ਖਰਾਬ ਕਰਨਗੇ। ਸੋ ਭਾਰਤੀ ਕਿਸਾਨ ਯੂਨੀਅਨ ਮਝੈਲ ਜਥੇਬੰਦੀ ਜਿਹੜੀ ਆ ਰਹੀ ਆ ਥੋੜੇ ਦਿਨਾਂ ਦੇ ਵਿੱਚ, ਸੋ ਉਹਦੇ ਨਾਲ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਅਸੀਂ ਸਦਾ ਡਟ ਕੇ ਖੜੇ ਰਹਾਂਗੇ। ਕਿਉਂ ਅਸੀਂ ਕਿਉਂ ਇਹਨਾਂ ਦੇ ਨਾਲ ਜਿਹੜਾ ਰਲੇ ਆ? ਕਿਉਂ? ਕਿਉਂਕਿ ਪੰਜਾਬ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਬੋਲਦੇ ਸੀ, ਬੋਲਦੇ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਦੀ ਗੱਲ ਵੀ ਕਰਨਗੇ, ਪੰਥ ਦੀ ਗੱਲ ਵੀ ਕਰਨਗੇ, ਦੀਪ ਸਿੱਧੂ ਦੀ ਗੱਲ ਵੀ ਹੋਊਗੀ, ਕੌਮੀ ਯੋਧਿਆਂ ਦੀ ਗੱਲ ਵੀ ਹੋਊਗੀ, ਕਿਸਾਨੀ ਦੀ ਗੱਲ ਵੀ ਹੋਊਗੀ, ਹਰ ਧਰਮ ਦੀ ਗੱਲ ਵੀ ਹੋਊਗੀ। ਹੋਰ ਜਿੰਨੀਆਂ ਵੀ ਨੀਤੀਆਂ, ਕਿਸੇ ਵੀ ਧਰਮ ਦੇ ਵਿੱਚ ਕੋਈ ਪ੍ਰੋਬਲਮ ਹੋਵੇ, ਉੱਥੇ ਵੀ ਵੱਧ ਚੜ੍ਹ ਕੇ ਜਿਹੜਾ ਇਹ ਹਿੱਸਾ ਲੈਣਗੇ। ਬਾਈ ਸਤਨਾਮ ਸਿੰਘ ਆ, ਇਹਨਾਂ ਨਾਲ ਜਿਹੜੀ ਆ ਵਿਚਾਰ ਚਰਚਾ ਪਹਿਲਾਂ ਹੋਈ ਸੀ, ਸੋ ਅੱਜ ਮੀਟਿੰਗ ਹੋਈ ਆ, ਮੀਟਿੰਗ ਦੇ ਰੂਪ ਵਿੱਚ ਅਸੀਂ ਇੱਥੇ ਆਏ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆ ਜਿਹੜੇ ਉਹ ਤੁਹਾਨੂੰ ਦੇਵਾਂਗੇ। ਅਸੀਂ ਫਤਿਹ ਯੂਨੀਅਨ ਤੋਂ ਬ- ਅਮਰੀਕ ਸਿੰਘ ਆ ਮੀਤ ਪ੍ਰਧਾਨ, ਖਜ਼ਾਨਚੀ ਹਰਜੀਤ ਸਿੰਘ ਤੇ ਬਾਈ ਹੈਰੀ ਢਿੱਲੋਂ ਆ ਆਪਣੇ ਜਨਰਲ ਸਕੱਤਰ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਾਰੇ ਸੋਸ਼ਲ ਮੀਡੀਆ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਬਾਈ ਵੱਧ ਤੋਂ ਵੱਧ ਨੌਜਵਾਨਾਂ ਦਾ ਸਾਥ ਦਿਓ। ਹੱਥ ਜੋੜ ਕੇ ਬੇਨਤੀ ਆ, ਜੇ ਨੌਜਵਾਨਾਂ ਦਾ ਆਪਾਂ ਸਾਥ ਦੇਵਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਹਮੇਸ਼ਾ ਸੋਸ਼ਲ ਮੀਡੀਆ ਤੇ ਵੀ ਗਰਾਊਂਡ ਲੈਵਲ ਤੇ ਹਮੇਸ਼ਾ ਸੱਚਾਈ ਨਜ਼ਰ ਆਊਗੀ, ਝੂਠ ਨਹੀਂ ਨਜ਼ਰ ਆਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ ਜੀ। ਧੰਨਵਾਦ। ਸਾਡੀ ਨਵੀਂ ਆਉਣ ਵਾਲੀ ਜਥੇਬੰਦੀ ਜਿਹਦਾ ਅਸੀਂ ਗਠਨ ਇੱਕ ਦੋ ਦਿਨਾਂ ਦੇ ਵਿੱਚ ਕਰ ਰਹੇ ਹਾਂ, ਸਾਡੇ ਸੀਨੀਅਰ ਆਗੂ ਸਰਦਾਰ ਜੱਜਬੀਰ ਸਿੰਘ ਜੀ ਪਿੰਡ ਚੇਲਾ ਤੋਂ, ਸਰਦਾਰ ਹੀਰਾ ਸਿੰਘ ਜੀ ਭਿੱਖੀਵਿੰਡ ਸਾਹਿਬ, ਇਹ ਆਪਣੇ ਵਿਚਾਰ ਦੇਣਗੇ ਜੀ। ਸਰਦਾਰ ਜੱਜਬੀਰ ਸਿੰਘ ਚੇਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਤਿਹ ਯੂਨੀਅਨ ਵਾਲੇ ਵੀਰ ਸੂਬਾ ਪ੍ਰਧਾਨ ਆਏ ਆ, ਇਹਨਾਂ ਨਾਲ ਬੈਠ ਕੇ ਵਿਚਾਰਾਂ ਕੀਤੀਆਂ ਨੇ, ਇਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਨੇ। ਬਹੁਤ ਜੁਝਾਰੂ ਸਿੰਘ ਨੇ, ਬਹੁਤ ਵਧੀਆ ਸੋਚ ਰੱਖਣ ਵਾਲੇ ਨੇ। ਇਹਨਾਂ ਇਹੋ ਜਿਹੀ ਸੋਚ ਵਾਲੇ ਬੰਦਿਆਂ ਦੀ ਲੋੜ ਆ ਆਪਾਂ ਨੂੰ।
ਸੋ ਸੋਚ ਨਾਲ ਸੋਚ ਮਿਲੀ ਹੈ, ਇਹਨਾਂ ਨੇ ਪ੍ਰਣ ਕੀਤਾ ਹੈ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ। ਅਸੀਂ ਵੀ ਇਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਭਾਜੀ, ਜਿੱਥੇ ਵੀ ਤੁਸੀਂ ਡਿਊਟੀ ਲਾਓਗੇ ਪ੍ਰਧਾਨ ਜੀ, ਅਸੀਂ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਪੰਜਾਬ ਦੇ ਵਿੱਚ ਆਪਾਂ ਪ੍ਰੋਗਰਾਮ ਉਲੀਕਾਂਗੇ, ਉਹਦੇ ਵਿੱਚ ਵੀ ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ ਔਰ ਤੁਹਾਡੇ ਸਾਥ ਦੀ ਸਾਨੂੰ ਵੀ ਲੋੜ ਆ। ਸੋ ਇਕੱਠੇ ਹੋ ਕੇ ਇੱਕ ਤੇ ਇੱਕ ਦੋ ਯਾਰਾਂ ਹੋ ਕੇ ਲੜਾਂਗੇ, ਪੰਜਾਬ ਦੇ ਮੁੱਦਿਆਂ ਤੇ ਲੜਾਂਗੇ। ਜਿਹੜੇ ਜਿਹੜੇ ਮੁੱਦਿਆਂ ਤੇ ਸੂਬਾ ਪ੍ਰਧਾਨ ਜੀ ਨੇ ਗੱਲ ਕੀਤੀ ਹੈ, ਉਹ ਸਾਰੇ ਮੁੱਦੇ ਜਿਹੜੇ ਆ ਅਸੀਂ ਲੈ ਕੇ ਚੱਲਾਂਗੇ। ਇਹੀ ਸਾਡਾ ਮੁੱਖ ਟੀਚਾ ਹੋਵੇਗਾ। ਇੰਨਾ ਕੁਝ ਕਹਿੰਦੇ ਹੋਏ ਫਤਿਹ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸੋ ਹੋਰ ਹੋਰ ਵੀ ਕਿਸੇ ਨੇ, ਹੋਰ ਵੀ ਕਿਸੇ ਜਥੇਬੰਦੀ ਨੇ, ਖਾਸ ਕਰਕੇ ਉਹ ਜੁੜਨ ਜਿਹੜੇ ਸਾਰੇ ਧਰਮਾਂ ਦੀ ਗੱਲ, ਕੌਮ ਦੀ ਗੱਲ, ਪੰਥ ਦੀ ਗੱਲ ਤੇ ਕਿਸਾਨੀ ਦੀ ਗੱਲ, ਸਾਰੀਆਂ ਗੱਲਾਂ ਸੋਚ ਕੇ ਜਿਹੜੇ ਤੁਰਨਾ ਚਾਹੁੰਦੇ ਆ ਨੌਜਵਾਨ ਖਾਸ ਕਰਕੇ, ਉਹ ਜ਼ਰੂਰ ਸਾਡੇ ਨਾਲ ਜੁੜਨ, ਸੋਸ਼ਲ ਮੀਡੀਆ ਤੇ ਸੰਪਰਕ ਕਰਨ ਤੇ ਅਸੀਂ ਉਹਨਾਂ ਦੇ ਨਾਲ ਵੀ ਜਿਹੜਾ ਵੱਧ ਚੜ੍ਹ ਕੇ ਜਿਹੜਾ ਹਿੱਸਾ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।